ਸਿਰਫ ਇੱਕ ਕਲਿੱਕ ਕਰਲੋ ਏਸੀ ਦੀ ਸਰਵਿਸ, ਖੁਦ ਸਾਫ਼ ਹੋ ਜਾਵੇਗੀ ਸਾਰੀ ਗੰਦਗੀ। ਜਾਣੋ ਕਿਵੇਂ ਕਰੀਏ ਇਹ। ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਪੰਜਾਬੀ ਟੈਕ ਗੁਰੂ ਚੈਨਲ ਤੁਹਾਡਾ ਸਵਾਗਤ ਕਰਦਾ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ, ਅਸੀਂ ਸਮੇਂ-ਸਮੇਂ ਤੇ ਟੈਕਨੋਲੋਜੀ ਤੇ ਬਿਜ਼ਨਸ ਦੇ ਅਪਡੇਟ ਤੁਹਾਡੇ ਨਾਲ ਸਾਂਝੇ ਕਰਦੇ ਰਹਿੰਦੇ ਹਾਂ। ਇਸ ਲਈ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ, ਤਾਂ ਕਿ ਟੈਕਨੋਲੋਜੀ ਅਤੇ ਬਿਜ਼ਨਸ ਦੇ ਅਪਡੇਟ ਤੁਹਾਡੇ ਤੱਕ ਪਹੁੰਚਣ ਸਭ ਤੋਂ ਪਹਿਲਾਂ। ਚਲੋ ਸ਼ੁਰੂ ਕਰਦੇ ਹਾਂ ਅੱਜ ਦਾ ਵੱਡਾ ਅਪਡੇਟ। ਅਕਤੂਬਰ ਸ਼ੁਰੂ ਹੋ ਗਿਆ ਹੈ ਅਤੇ ਸਰਦੀਆਂ ਜਲਦ ਹੀ ਆਉਣਗੀਆਂ। ਜ਼ਿਆਦਾਤਰ ਘਰਾਂ ਦੇ ਏਸੀ ਸਰਦੀਆਂ ਤੱਕ ਬੰਦ ਰਹਿਣਗੇ। ਕਈ ਮਹੀਨਿਆਂ ਤੋਂ ਏਸੀ ਦੀ ਵਰਤੋਂ ਨਾ ਹੋਣ ਕਾਰਨ ਗਰਮੀਆਂ ਵਿੱਚ ਏਸੀ ਚਾਲੂ ਕਰਨ ਤੇ ਕਈ ਸਮੱਸਿਆਵਾਂ ਪੈਦਾ ਹੋ ਸਕਦੀਆਂ ਹਨ। ਇਸ ਲਈ ਸਰਦੀਆਂ ਤੱਕ ਏਸੀ ਬੰਦ ਕਰਨ ਤੋਂ ਪਹਿਲਾਂ ਕੁਝ ਖਾਸ ਗੱਲਾਂ ਦਾ ਧਿਆਨ ਰੱਖੋ। ਜੇਕਰ ਤੁਹਾਡਾ ਏਸੀ ਸਵੈ ਸਫਾਈ ਸਿਸਟਮ ਨਾਲ ਲੈਸ ਹੈ, ਤਾਂ ਤੁਸੀਂ ਸਿਰਫ ਇੱਕ ਕਲਿੱਕ ਨਾਲ ਆਪਣੇ ਏਸੀ ਦੇ ਅੰਦਰੂਨੀ ਹਿੱਸੇ ਨੂੰ ਸਾਫ਼ ਕਰ ਸਕਦੇ ਹੋ। ਉੱਨਤ ਏਅਰ ਕੰਡੀਸ਼ਨਰਾਂ ਵਿੱਚ ਸਵੈ ਸਫਾਈ ਸਿਸਟਮ ਹੁੰਦੇ ਹਨ, ਜੋ ਆਪਣੇ ਆਪ ਅੰਦਰੂਨੀ ਹਿੱਸੇ ਨੂੰ ਸਾਫ਼ ਕਰਦੇ ਹਨ। ਹਾਲਾਂਕਿ ਤੁਹਾਨੂੰ ਫਿਲਟਰਾਂ ਨੂੰ ਖੁਦ ਹਟਾਉਣ ਅਤੇ ਸਾਫ਼ ਕਰਨ ਦੀ ਲੋੜ ਹੋਵੇਗੀ। ਤੁਹਾਨੂੰ ਇੱਕ ਏਅਰ ਕੰਡੀਸ਼ਨਰ ਦੇ ਰਿਮੋਟ ਕੰਟਰੋਲ ਤੇ ਇੱਕ ਸਮਰਪਿਤ ਬਟਨ ਮਿਲੇਗਾ, ਜੋ ਸਵੈ ਸਫਾਈ ਵਿਸ਼ੇਸ਼ਤਾ ਨਾਲ ਲੈਸ ਹੈ। ਜੇ ਤੁਸੀਂ ਇੱਕ ਸਮਾਰਟ ਏਸੀ ਵਰਤ ਰਹੇ ਹੋ ਅਤੇ ਇਸ ਨੂੰ ਆਪਣਾ ਸਮਾਰਟਫੋਨ ਨਾਲ ਜੋੜਿਆ ਹੋਇਆ ਹੈ, ਤਾਂ ਤੁਹਾਨੂੰ ਫੋਨ ਤੇ ਹੀ ਸਵੈ ਸਫਾਈ ਦੇ ਵਿਕਲਪ ਮਿਲਣਗੇ, ਜਿਵੇਂ ਕਿ ਆਟੋ ਕਲੀਨ, ਸਵੈ ਕਲੀਨ ਜਾਂ ਆਈ ਕਲੀਨ। ਤੁਹਾਨੂੰ ਏਸੀ ਸਵੈ ਸਫਾਈ ਲਈ ਅੱਧੇ ਘੰਟੇ ਤੱਕ ਦਾ ਸਮਾਂ ਦੇਣਾ ਪਵੇਗਾ। ਇਹ ਤੁਹਾਡੇ ਏਅਰ ਕੰਡੀਸ਼ਨਰ ਦੇ ਟਨ ਦੀ ਗਿਣਤੀ ਤੇ ਨਿਰਭਰ ਕਰਦਾ ਹੈ। ਸਮਰੱਥਾ ਜਿੰਨੀ ਜ਼ਿਆਦਾ ਹੋਵੇਗੀ, ਸਮਾਂ ਓਨਾ ਹੀ ਜ਼ਿਆਦਾ ਹੋ ਸਕਦਾ ਹੈ। ਏਸੀ ਚਾਲੂ ਕਰੋ ਅਤੇ ਸਵੈ ਸਫਾਈ ਜਾਂ ਆਟੋ ਕਲੀਨ ਬਟਨ ਦਬਾਓ। ਇਹ ਕੋਇਲ ਫਰੋਸਟਿੰਗ ਪੜਾਅ ਸ਼ੁਰੂ ਕਰਦਾ ਹੈ। ਏਸੀ ਕੰਪਰੈਸ਼ਰ ਚਾਲੂ ਹੋ ਜਾਂਦਾ ਹੈ। ਤੁਹਾਡਾ ਏਸੀ ਕੁਝ ਆਵਾਜ਼ ਕਰ ਸਕਦਾ ਹੈ, ਪਰ ਚਿੰਤਾ ਨਾ ਕਰੋ। ਏਸੀ ਆਪਣੇ ਆਪ ਕੰਪਰੈਸ਼ਰ ਨੂੰ ਇੱਕ ਖਾਸ ਸੈਟਿੰਗ ਤੇ ਚਲਾਉਂਦਾ ਹੈ, ਜੋ ਕਿ ਵਾਸ਼ਪੀਕਰਨ ਕੋਇਲ ਤੇ ਬਰਫ਼ ਦੀ ਇੱਕ ਪਤਲੀ ਪਰਤ ਬਣਾਉਂਦਾ ਹੈ। ਇਹ ਕੋਇਲ ਸਤ੍ਹਾ ਤੇ ਸਾਰੇ ਧੂੜ ਦੇ ਕਣਾਂ ਅਤੇ ਬਾਇਓਫਿਲਮ ਨੂੰ ਫਸਾਉਂਦਾ ਹੈ। ਜਿਵੇਂ ਹੀ ਬਰਫ਼ ਦੀ ਪਤਲੀ ਪਰਤ ਕੋਇਲ ਤੇ ਬਣਦੀ ਹੈ, ਤੁਸੀਂ ਏਸੀ ਦੇ ਅੰਦਰੋਂ ਬਰਫ਼ ਬਣਨ ਅਤੇ ਪਿਘਲਣ ਦੀ ਇੱਕ ਹਲਕੀ ਆਵਾਜ਼ ਸੁਣ ਸਕਦੇ ਹੋ। ਅੰਦਰੂਨੀ ਯੂਨਿਟ ਤੋਂ ਧੂਏ ਵਰਗੀ ਬਦਬੂ ਆ ਸਕਦੀ ਹੈ, ਪਰ ਇਹ ਧੂੰਆਂ ਨਹੀਂ ਹੈ, ਸਗੋਂ ਬਰਫ਼ ਤੋਂ ਭਾਫ਼ ਨਿਕਲਦੀ ਹੈ। ਥੋੜੀ ਦੇਰ ਬਾਅਦ ਏਸੀ ਆਪਣੇ ਆਪ ਕੰਪਰੈਸਰ ਨੂੰ ਬੰਦ ਕਰ ਦਿੰਦਾ ਹੈ ਅਤੇ ਬਰਫ਼ ਪਿਘਲਣੀ ਸ਼ੁਰੂ ਹੋ ਜਾਂਦੀ ਹੈ। ਇਸ ਨੂੰ ਰਿੰਸ ਪ੍ਰਕਿਰਿਆ ਵਜੋਂ ਵੀ ਜਾਣਿਆ ਜਾਂਦਾ ਹੈ। ਜਿਵੇਂ ਹੀ ਬਰਫ਼ ਪਿਘਲਦੀ ਹੈ, ਸਾਰੇ ਧੂੜ ਦੇ ਕਣ, ਗੰਦਗੀ ਡਰੇਨ ਪਾਈਪ ਰਾਹੀਂ ਬਾਹਰ ਨਿਕਲ ਜਾਂਦੀ ਹੈ। ਇਨਡੋਰ ਏਸੀ ਯੂਨਿਟ ਦਾ ਪੱਖਾ ਕੁਝ ਸਮੇਂ ਲਈ ਤੇਜ਼ ਰਫ਼ਤਾਰ ਨਾਲ ਚੱਲੇਗਾ। ਇਸ ਸਮੇਂ ਦੌਰਾਨ ਕੰਪਰੈਸ਼ਰ ਬੰਦ ਰਹੇਗਾ। ਇਹ ਅਸਲ ਵਿੱਚ ਕੋਇਲਾਂ ਨੂੰ ਸੁਕਾਉਣ ਲਈ ਵਰਤਿਆ ਜਾਂਦਾ ਹੈ। ਜੇਕਰ ਸੁੱਕਿਆ ਨਾ ਜਾਵੇ ਤਾਂ ਉੱਲੀ ਵੱਧ ਸਕਦੀ ਹੈ ਅਤੇ ਏਸੀ ਇੱਕ ਬਦਬੂ ਛੱਡ ਸਕਦਾ ਹੈ। ਇਸ ਲਈ ਇਹ ਪ੍ਰਕਿਰਿਆ ਵੀ ਮਹੱਤਵਪੂਰਨ ਹੈ। ਦੋਸਤੋ, ਜਿਵੇਂ ਹੁਣ ਸਰਦੀਆਂ ਆਉਣ ਵਾਲੀਆਂ ਨੇ, ਤਾਂ ਤੁਹਾਨੂੰ ਵੀ ਏਸੀ ਦੀ ਸਫਾਈ ਕਰ ਦੇਣੀ ਚਾਹੀਦੀ ਹੈ, ਕਿਉਂਕਿ ਠੰਡ ਦੇ ਵਿੱਚ ਏਸੀ ਦੀ ਵਰਤੋਂ ਨਹੀਂ ਹੁੰਦੀ, ਤਾਂ ਕਿ ਅਗਲੀਆਂ ਗਰਮੀਆਂ ਦੇ ਵਿੱਚ ਤੁਸੀਂ ਏਸੀ ਦੀ ਚੰਗੀ ਤਰੀਕੇ ਨਾਲ ਵਰਤੋਂ ਕਰ ਸਕੋ, ਇਸ ਲਈ ਇਸ ਦੀ ਸਫਾਈ ਠੰਡ ਵਧਣ ਤੋਂ ਪਹਿਲਾਂ ਕਰਨੀ ਜ਼ਰੂਰੀ ਹੈ। ਇਸ ਅਪਡੇਟ ਸੰਬੰਧੀ ਤੁਹਾਡੀ ਕੀ ਰਾਏ ਹੈ, ਸਾਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਇਸੇ ਤਰ੍ਹਾਂ ਦੇ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ ਪੰਜਾਬੀ ਟੈਕ ਗੁਰੂ ਤੇ।